ਦੁਸਹਿਰੇ ਤੋਂ ਪਹਿਲਾਂ ਪਹਿਲਾਂ ਇਹ 2 ਦਾਨ ਜ਼ਰੂਰੀ ਹੁੰਦੇ ਨੇ, ਜਿਨ੍ਹਾਂ ਨੇ ਕਰ ਲਏ ਵਾਰੇ ਨਿਆਰੇ ਹੋ ਜਾਣਗੇ, ਲਿਖ ਲਵੋ। ਹਜੂਰ ਸਾਹਿਬ ਜਾ ਕੇ ਹੀ ਕਿਉਂ ਕਰਨੇ ਨੇ? ਸੁਣਿਓ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਨੇ ਕਿਰਪਾ ਕੀਤੀ ਹੈ, ਅਪਾਰ ਮਿਹਰਾਮਤ ਕਰ ਦਿੱਤੀ ਹੈ। ਗੁਰਮੁਖ ਪਿਆਰਿਓ, ਆਪਾਂ ਜ਼ਿੰਦਗੀ ਦੇ ਵਿੱਚ ਬੜੇ ਦਾਨ ਕਰਦੇ ਹਾਂ, ਸੋ ਹਰ ਇੱਕ ਦਾਨ ਨੂੰ ਆਪਾਂ ਬੜੀ ਪ੍ਰੇਰਨਾ ਸਦਕਾ ਜਾਂ ਇੰਝ ਕਹਿ ਲਓ ਕਿਸੇ ਨਾ ਕਿਸੇ ਤੋਂ ਸਿੱਖ ਕੇ ਜਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਅੰਦਰੋਂ ਪ੍ਰੇਮ ਦੇ ਵਿੱਚ ਭਿੱਜ ਕੇ ਆਪਾਂ ਕਰਦੇ। ਆਪਾਂ ਕਹਿੰਦੇ ਵੀ ਕਿਸੇ ਨੂੰ ਵਿੱਦਿਆ ਸਿਖਾਉਣੀ ਸਭ ਤੋਂ ਵੱਡਾ ਜਿਹੜਾ ਇਹ ਪੁੰਨ ਹੈ। ਕਿਸੇ ਦੇ ਨਾਲ ਸਤਿਗੁਰੂ ਜੀ ਕਹਿੰਦੇ ਜੁੜ ਜਾਣਾ, ਇਹ ਸਭ ਤੋਂ ਵੱਡੀ ਗੁਰੂ ਦੀ ਕਿਰਪਾ ਹੈ। ਕਿਸੇ ਦੇ ਨਾਲ ਸਤਿਗੁਰੂ ਜੀ ਕਹਿੰਦੇ ਆਪਣਾ ਸਨੇਹ ਵਧਾ ਲੈਣਾ, ਅੰਦਰੋਂ ਭਿੱਜ ਕੇ ਉਹਦੀ ਮਦਦ ਕਰਨੀ, ਇਹ ਸਭ ਤੋਂ ਵੱਡੀ ਗੁਰੂ ਦੀ ਕਿਰਪਾ ਹੈ। ਗੁਰਮੁਖ ਪਿਆਰਿਓ, ਮੈਂ ਵਾਰ-ਵਾਰ ਜਿਹੜੀਆਂ ਬੇਨਤੀਆਂ ਨੇ ਉਹ ਕਰਦਾ ਹੁੰਨਾ, ਵਾਰ-ਵਾਰ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਉਹ ਆਪਾਂ ਸਮਝਣ ਦਾ ਯਤਨ ਕਰਦੇ ਹਾਂ। ਮੇਰੇ ਸਤਿਗੁਰੂ ਜੀ ਸਾਡੇ ਤੇ ਕਿਰਪਾ ਮਿਹਰਾਮਤ ਕਰਦੇ ਨੇ। ਪਿਆਰਿਓ, ਮੇਰੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਮੇਰੇ ਸਤਿਗੁਰੂ ਜੀ ਨੇ ਮਿਹਰ ਕੀਤੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਵਰਤੀ। ਪਿਆਰਿਓ, ਮਿਹਰਾਮਤ ਸਤਿਗੁਰਾਂ ਦੀ ਹੋਈ। ਅਸੀਂ ਨਾ ਕਿਸੇ ਨੂੰ ਵਿੱਦਿਆ ਸਿਖਾਉਣੀ ਹੈ ਜਾਂ ਕਿਸੇ ਦੀ ਆਮ ਮਦਦ ਕਰਨੀ ਹੈ ਤਾਂ ਸਾਡੇ ਮਨ ਦੇ ਵਿੱਚ ਇਹ ਲਾਲਚ ਨਾ ਹੋਵੇ, ਇਹ ਲੋਭ ਨਾ ਹੋਵੇ ਕਿ ਮੈਂ ਤੇ ਜੀ ਇੰਝ ਕਰੂੰਗਾ ਜਾਂ ਫਿਰ ਇਹ ਹਿਸਾਬ ਨਾਲ ਮਦਦ ਕਰਨੀ ਹੈ ਜਾਂ ਫਿਰ ਇਹ ਹਿਸਾਬ ਨਾਲ ਕਰਨੀ ਹੈ ਕਿ ਜੀ ਮੇਰੇ ਤੇ ਜਿਹੜੀ ਗੁਰੂ ਦੀ ਕਿਰਪਾ ਹੈ, ਮੇਰੇ ਤੇ ਜਿਹੜੀ ਪਾਤਸ਼ਾਹ ਦੀ ਕਿਰਪਾ ਹੈ ਉਹ ਹੋਵੇ ਹੀ ਹੋਵੇ, ਜੇ ਨਾ ਹੋਈ ਤੇ ਮੈਂ ਤੇ ਫਿਰ ਗੁਰੂ ਘਰ ਜਾਣਾ ਛੱਡ ਦੂੰ, ਮੈਂ ਤਾਂ ਜੀ ਫਿਰ ਇੰਝ ਨਹੀਂ ਕਰਦਾ, ਮੈਂ ਕਿਸੇ ਦੀ ਅੱਗੇ ਤੋਂ ਮਦਦ ਨਹੀਂ ਕਰਦਾ। ਨਾ, ਸਤਿਗੁਰੂ ਕਹਿੰਦੇ ਤੂੰ ਚੰਗਾ ਹੀ ਚੰਗਾ ਕਰੀ ਚੱਲ, ਕਹਿੰਦੇ ਫਲ ਦੀ ਚਿੰਤਾ ਨਾ ਕਰ। ਜੇ ਤੂੰ ਆਪਣੇ ਆਪ ਦੇ ਵਿੱਚ ਚੰਗਾ ਕਰਨ ਦੇ ਵਿੱਚ ਲੱਗਿਆ ਹੋਇਆ, ਤੁਰਿਆ ਹੋਇਆ, ਤੇ ਕਹਿੰਦੇ ਫਲ ਜਿਹੜਾ ਨਾ ਪਰਮਾਤਮਾ ਨੇ ਤੈਨੂੰ ਆਪਣੇ ਆਪ ਦੇਈ ਜਾਣਾ, ਤੂੰ ਫਲ ਦੀ ਚਿੰਤਾ ਨਾ ਕਰ। ਕਹਿੰਦੇ ਤੂੰ ਕਰੀ ਚੱਲ, ਚੰਗੇ ਕਰਮਾਂ ਵੱਲ ਧਿਆਨ ਦੇ, ਸਤਿਗੁਰੂ ਤੇਰਾ ਮਾੜਾ ਨਹੀਂ ਕਦੇ ਹੋਣ ਦਿੰਦੇ, ਤੈਨੂੰ ਸਾਰਾ ਕੁਝ ਦੇਈ ਜਾਣਾ ਮੇਰੇ ਪਾਤਸ਼ਾਹ ਨੇ, ਉਹ ਬਖਸ਼ਿਸ਼ ਕਰੀ ਜਾਣਗੇ, ਕਰੀ ਜਾਣਗੇ, ਤੈਨੂੰ ਦੇਈ ਜਾਣਗੇ। ਕਹਿੰਦੇ ਸਿੱਖਾ ਇੱਕ ਗੱਲ ਯਾਦ ਰੱਖੀਂ, ਕਿਸੇ ਦਾ ਭਲਾ ਕਰਨ ਤੁਰੇ, ਕਹਿੰਦੇ ਆਪਣਾ ਉਹਦੇ ਵਿੱਚ ਜਿਹੜਾ ਹੈ ਨਿੱਜੀ ਸਵਾਰਥ ਕੋਈ ਨਾ ਰੱਖੀਂ।
ਸਾਧ ਸੰਗਤ, ਹੁਣ ਦੁਸਹਿਰਾ ਆ ਰਿਹਾ, ਤੁਸੀਂ ਸਾਰੇ ਵੇਖਦੇ ਹੋ ਨਾ ਕਿ ਸੰਗਤ ਜਿਹੜੀ ਹੈ ਉਹ ਜਾ ਰਹੀ ਹੈ ਹਜੂਰ ਸਾਹਿਬ। ਬੜੀ ਚੰਗੀ ਗੱਲ ਹੈ, ਦਰਸ਼ਨ ਦੀਦਾਰੇ ਕਰਨ ਦੇ ਲਈ ਤੇ ਸੰਗਤ ਜੁੜੀ ਹੋਈ ਹੈ, ਬੜੀ ਅੱਛੀ ਬਾਤ ਹੈ, ਬੜੀ ਚੰਗੀ ਗੱਲ ਹੈ, ਜਾਣਾ ਚਾਹੀਦਾ ਜੀ ਸਾਰਿਆਂ ਨੂੰ। ਮੈਂ ਤੇ ਬੇਨਤੀਆਂ ਕਰਦਾ, ਸਤਿਗੁਰੂ ਮਹਾਰਾਜ 60 ਸਾਲ ਤੱਕ ਉਹ ਉਡੀਕਦੇ ਆ ਉਸ ਧਰਤੀ ਤੇ, ਅਸੀਂ ਜਾਵਾਂਗੇ, ਆਪਣੀਆਂ ਹਾਜ਼ਰੀਆਂ ਭਰਾਂਗੇ ਤੇ ਦਰਸ਼ਨ ਦੀਦਾਰੇ ਕਰਾਂਗੇ, ਕੁਝ ਦਿਨ ਘਰ ਦੀਆਂ ਫਿਕਰਾਂ ਤੋਂ ਦੂਰ ਰਵਾਂਗੇ ਤੇ ਮਨ ਨੂੰ ਸ਼ਾਂਤੀ ਆਏਗੀ, ਟਿਕਾ ਆਏਗੀ। ਤੇ ਘਰ ਦੇ ਕੰਮ ਤੇ ਸਾਰੀ ਜ਼ਿੰਦਗੀ ਉਹ ਚੱਲਦੇ ਰਹਿੰਦੇ ਨੇ, ਇਹ ਨਹੀਂ ਨਿਬੜਦੇ ਸਾਧ ਸੰਗਤ, ਚੱਲਦੇ ਹੀ ਰਹਿੰਦੇ ਨੇ ਕੰਮ ਤਾਂ। ਸੋ ਦੁਸਹਿਰੇ ਤੋਂ ਪਹਿਲਾਂ ਪਹਿਲਾਂ 2 ਦਾਨ, ਕਿਸੇ ਨੂੰ ਨਾ ਯਾਤਰਾ ਕਰਵਾ ਦਿਓ ਤੇ ਨਾਲ ਲੈ ਕੇ ਯਾਤਰਾ ਕਰਾ ਦਿਓ, ਜਾਂ ਕਿਸੇ ਦੀ ਉਂਝ ਯਾਤਰਾ ਕਰਵਾ ਦਿਓ, ਹਜੂਰ ਸਾਹਿਬ ਦੀ ਕਰਵਾ ਦਿਓ ਜਾਂ ਕਿਸੇ ਹੋਰ ਧਾਰਮਿਕ ਸਥਾਨ ਦੀ ਕਰਵਾ ਦਿਓ। ਕਿਸੇ ਨੂੰ ਗੁਰੂ ਵਾਲਾ ਬਣਨ ਦੇ ਲਈ ਪ੍ਰੇਰ ਦਿਓ, ਗੁਰਬਾਣੀ ਪੜ੍ਹਨ ਦੇ ਲਈ ਪ੍ਰੇਰ ਦਿਓ। ਤੇ ਗੁਰਮੁਖ ਪਿਆਰਿਓ, ਕਿਸੇ ਦੀ ਆਰਥਿਕ ਤੌਰ ਤੇ ਮਦਦ ਕਰ ਦਈਏ, ਸਹਾਇਤਾ ਕਰ ਦਈਏ, ਤਿਉਹਾਰਾਂ ਦੇ ਦਿਨ ਨੇ, ਚਲੋ ਕਿਸੇ ਧੀ ਦਾ ਵਿਆਹ ਕਰ ਦਈਏ, ਜਿਵੇਂ ਵੀ ਆਪਾਂ ਲਾਈਏ ਤੇ ਆਪਾਂ ਕਿਸੇ ਤਰੀਕੇ ਨਾਲ ਜੇ ਆਪਾਂ ਚੱਲਾਂਗੇ। ਸੋ ਗੁਰਮੁਖ ਪਿਆਰਿਓ, ਇਹ ਬਹੁਤ ਚੰਗੀ ਗੱਲ ਹੈ, ਬੜੀ ਅੱਛੀ ਬਾਤ ਹੈ। ਜੇ ਅਸੀਂ ਇੱਦਾਂ ਕਰਨ ਦੇ ਵਿੱਚ ਕਾਮਯਾਬ ਹੋ ਰਹੇ ਹਾਂ ਨਾ, ਇੱਦਾਂ ਅਸੀਂ ਸਮਝਣ ਦੇ ਵਿੱਚ ਕਾਮਯਾਬ ਹੋ ਰਹੇ ਹਾਂ, ਤੇ ਇੱਦੋਂ ਵੱਡੀ ਹੋਰ ਸੇਵਾ ਨਹੀਂ ਹੋ ਸਕਦੀ। ਮੈਂ ਇਸੇ ਕਰਕੇ ਬੇਨਤੀਆਂ ਕਰਦਾ ਪਿਆਰਿਓ, ਸਤਿਗੁਰੂ ਨੇ ਅਪਾਰ ਕਿਰਪਾ ਕੀਤੀ ਹੈ, ਮੇਰੇ ਪਾਤਸ਼ਾਹ ਜੀ ਨੇ ਅਪਾਰ ਮਿਹਰਾਮਤ ਕੀਤੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਰਪਾ ਕੀਤੀ ਹੈ। ਗੁਰਮੁਖ ਪਿਆਰਿਓ, ਆਪਾਂ ਇਸ ਚੀਜ਼ ਨੂੰ ਸਮਝਣ ਦੇ ਵਿੱਚ ਥੋੜ੍ਹਾ ਜਿਹਾ ਸਮਰੱਥ ਹੋਈਏ, ਇਸ ਚੀਜ਼ ਨੂੰ ਆਪਾਂ ਥੋੜ੍ਹਾ ਜਿਹਾ ਵਿਚਾਰੀਏ, ਇਸ ਚੀਜ਼ ਨੂੰ ਆਪਾਂ ਥੋੜ੍ਹਾ ਜਿਹਾ ਸਮਝੀਏ ਗੁਰਮੁਖ ਪਿਆਰਿਓ। ਤੇ ਹੁਣ ਕਈ ਵੀਰ ਭੈਣ ਨੇ ਇੱਥੋਂ ਸੇਵਾਵਾਂ ਲੈ ਕੇ ਜਾਂਦੇ ਨੇ ਲੰਗਰਾਂ ਵਾਸਤੇ ਹਜੂਰ ਸਾਹਿਬ ਦੇ ਵਿੱਚ। ਮੈਂ ਵੇਖਿਆ ਕਈਆਂ ਨੂੰ ਕਿ ਉਹਨਾਂ ਨੇ ਰਾਸ਼ਨ ਲਿਆ ਹੋਇਆ, ਚੰਗੀ ਗੱਲ ਹੈ ਜੀ। ਤੇ ਹਜੂਰ ਸਾਹਿਬ ਕਹਿੰਦੇ ਲੰਗਰਾਂ ਦੇ ਵਿੱਚ ਸੇਵਾ ਕਰਨੀਆਂ ਨੇ, ਬਹੁਤ ਚੰਗੀ ਗੱਲ ਹੈ, ਜ਼ਰੂਰ ਕਰੋ। ਪਰ ਆਪਾਂ ਇੱਕ ਗੱਲ ਯਾਦ ਰੱਖੀਏ ਵੀ ਆਪਾਂ ਆਪਣੀ ਸੇਵਾ ਦੇ ਵਿੱਚ ਹਉਮੈ ਕਦੇ ਨਾ ਲੈ ਕੇ ਆਈਏ। ਇਹ ਨਾ ਵੇਖੀਏ ਮੈਂ ਸਭ ਤੋਂ ਵੱਡਾ ਦਾਨੀ ਹਾਂ। ਦੇਖੋ ਸਤਿਗੁਰੂ ਜਿੰਨਾ ਮੇਤੋਂ ਸਰਿਆ, ਜਿੰਨਾ ਤੈਂ ਦਿੱਤਾ, ਉਸ ਦੇ ਵਿੱਚੋਂ ਤਿਲ ਫੁੱਲ ਭੇਟਾ ਜਿਹੜਾ ਹੈ ਮੇਰਾ ਪ੍ਰਵਾਨ ਕਰੀਂ, ਚਾਹੇ ਇਹ ਦੁਨੀਆ ਦੀ ਨਿਗਾਹ ਦੇ ਵਿੱਚ ਲੱਖ ਮਣ ਹੈ ਤੇ ਚਾਹੇ ਇਹ ਇੱਕ ਮਣ ਹੈ, ਸਤਿਗੁਰੂ ਜੀ ਮੇਰਾ ਪ੍ਰਵਾਨ ਕਰਿਓ। ਸਤਿਗੁਰੂ ਜੀ ਚਾਹੇ ਮੇਰਾ 1 ਰੁਪਈਆ ਤੇ ਚਾਹੇ ਮੇਰਾ ਕਿੰਨਾ ਵੀ ਹੈ, ਸਤਿਗੁਰੂ ਤੁਸੀਂ ਜਾਣੀ ਜਾਣੋ, ਤੁਸੀਂ ਪ੍ਰਵਾਨ ਕਰਿਓ। ਕਹਿੰਦੇ ਸਤਿਗੁਰੂ ਫਿਰ ਪ੍ਰਵਾਨ ਕਰਦੇ ਆ। ਉਹ ਸੇਵਾ ਦੇ ਵਿੱਚ ਜਿੱਥੇ ਹਉਮੈ ਨਹੀਂ ਨਾ ਹੈਗੀ, ਮੇਰੇ ਸਤਿਗੁਰੂ ਉੱਥੇ ਸਾਰਾ ਕੁਝ ਹੀ ਪ੍ਰਵਾਨ ਕਰ ਲੈਂਦੇ ਨੇ। ਦੁਸਹਿਰੇ ਦਾ ਜੋੜ ਮੇਲਾ ਮਨਾਉਣ ਦੇ ਲਈ ਸੰਗਤ ਹਜੂਰ ਸਾਹਿਬ ਜਾਂਦੀ ਹੈ ਜਾਂ ਹੋਰਨਾਂ ਥਾਵਾਂ 'ਤੇ ਕਿਤੇ ਵੀ ਸੰਗਤ ਜਿੱਥੇ ਜਾਂਦੀ ਹੈ, ਬੜੀ ਚੰਗੀ ਗੱਲ ਹੈ, ਜਾਣਾ ਚਾਹੀਦਾ ਹੈ। ਸਾਨੂੰ ਹਰ ਇੱਕ ਥਾਂ 'ਤੇ ਜਾ ਕੇ ਹਾਜ਼ਰੀ ਜਿਹੜੀ ਹੈ ਉਹ ਭਰਨੀ ਚਾਹੀਦੀ ਹੈ। ਹਰ ਇੱਕ ਥਾਂ 'ਤੇ ਜਿਹੜਾ ਜਾ ਕੇ ਅਸੀਂ ਸੀਸ ਨਿਵਾਈਏ, ਯਾਤਰਾ ਕਰੀਏ ਧਾਰਮਿਕ ਸਥਾਨਾਂ ਦੀ, ਬੜੀ ਚੰਗੀ ਗੱਲ ਹੈ। ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ, ਇਸ ਗੱਲ ਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਮੈਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਕਿਤੇ ਜਾਂਦਾ ਹੈ ਨਾ, ਜਦੋਂ ਕੋਈ ਕਿਤੇ ਜਾ ਕੇ ਇੱਦਾਂ ਸੰਗਤ ਕਰਦਾ, ਜਦੋਂ ਕਿਤੇ ਕੋਈ ਜਾ ਕੇ ਇੱਦਾਂ ਕਿਸੇ ਨਾਲ ਪਿਆਰ ਨਾਲ ਗੱਲ ਕਰਦਾ ਹੈ, ਕਿਸੇ ਨੂੰ ਪ੍ਰੇਰਦਾ ਹੈ, ਉਦੋਂ ਬੜਾ ਚੰਗਾ ਲੱਗਦਾ ਹੈ, ਬੜੀ ਚੰਗੀ ਗੱਲ ਲੱਗਦੀ ਹੈ ਵੀ ਅਸੀਂ ਇੱਦਾਂ ਸਾਰੇ ਕਰ ਰਹੇ ਹਾਂ, ਬੜੀ ਚੰਗੀ ਗੱਲ ਹੈ। ਸਾਨੂੰ ਇੱਕ ਦੂਜੇ ਨਾਲ ਪ੍ਰੇਮ ਭਾਵਨਾ ਦੇ ਨਾਲ ਅੱਜ ਕੱਲ੍ਹ ਪੇਸ਼ ਆਉਣਾ ਚਾਹੀਦਾ। ਨਹੀਂ ਅਸੀਂ ਵੇਖਦੇ ਹਾਂ ਵੀ ਸੋਸ਼ਲ ਮੀਡੀਆ 'ਤੇ ਵਾਧੂ ਦੇ ਲੜਾਈ ਝਗੜੇ। ਚਲੋ ਮੈਂ ਬੇਨਤੀ ਕਰਾਂ ਵੀ ਪੱਟੀ ਦੇ ਵਿੱਚ ਜੋ ਕੁਝ ਹੋਇਆ, ਦੋ ਗੁੱਟ ਜਾਂ ਇੰਝ ਕਹਿ ਲਓ ਵੀ ਦੋ ਧੜੇ ਜਿਹੜੇ ਸੀ ਆਪਸ ਦੇ ਵਿੱਚ ਲੜ ਲਏ ਤੇ ਉਹਨਾਂ ਲੋਕਾਂ ਦੇ ਵਿੱਚੋਂ ਇੱਕ ਦੀ ਜਾਨ ਚਲੀ ਗਈ, ਗੋਲੀਆਂ ਮਾਰ ਕੇ ਇੱਕ ਦੀ ਹੱਤਿਆ ਕਰ ਦਿੱਤੀ ਗਈ। ਮਿਲਿਆ ਕਿ ਹੁਣ ਫੋਕੀ ਸ਼ੋਹਰਤ ਦੇ ਨਾਲ ਅਸੀਂ ਵਾਹ ਵਾਹ ਖੱਟਣੀ, ਇੱਕ ਦੂਜੇ ਨਾਲ ਸੋਸ਼ਲ ਮੀਡੀਆ 'ਤੇ ਵੈਰ ਪਾਉਣੇ ਤੇ ਬਾਅਦ ਵਿੱਚ ਫਿਰ ਸਾਡੇ ਨਾਲ ਜੋ ਕੁਝ ਹੁੰਦਾ ਫਿਰ ਅਸੀਂ ਚੀਕਾਂ ਮਾਰਦੇ ਹਾਂ ਵੀ ਆਹ ਕੀ ਹੋ ਗਿਆ ਜੀ, ਆਹ ਕੀ ਹੋ ਚੱਲਿਆ। ਸਾਧ ਸੰਗਤ, ਵੀ ਇਹਨਾਂ ਚੀਜ਼ਾਂ ਨੂੰ ਪਹਿਲਾਂ ਅਸੀਂ ਸੋਚ ਕੇ ਚੱਲੀਏ, ਪਹਿਲਾਂ ਅਸੀਂ ਵਿਚਾਰ ਕੇ ਚੱਲੀਏ ਵੀ ਇਹ ਚੀਜ਼ਾਂ ਜਿਹੜੀਆਂ ਨੇ ਉਹ ਸਾਡੇ ਨਾਲ ਨਾ ਹੋਣ, ਸਾਡੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਨਾ ਵਰਤਣ। ਸੋ ਗੁਰਮੁਖ ਪਿਆਰਿਓ, ਆਪਾਂ ਨਾ ਇੱਕ ਦੂਜੇ ਨੂੰ ਮਿੱਠਤ ਪਿਆਰ ਦੇ ਨਾਲ, ਭਾਵਨਾ ਦੇ ਨਾਲ, ਪਿਆਰ ਭਾਵਨਾ ਦੇ ਨਾਲ ਇੱਕ ਦੂਜੇ ਨੂੰ ਮਿਲੀਏ, ਕਿਉਂਕਿ ਅੱਜ ਕੱਲ੍ਹ ਪਿਆਰ ਵਾਲੀ ਭਾਸ਼ਾ ਜਿਹੜੀ ਹੈ ਉਹ ਰਹੀ ਕਿੱਥੇ ਹੈ? ਪਿਆਰ ਵਾਲੀ ਭਾਸ਼ਾ ਜਿਹੜੀ ਹੈ ਉਹ ਬਹੁਤ ਘੱਟ ਹੈ। ਸੋ ਆਪਾਂ ਨੂੰ ਅੱਜ ਕੱਲ੍ਹ ਚਾਹੀਦਾ ਵੀ ਆਪਾਂ ਪਿਆਰ ਵਾਲੀ ਭਾਸ਼ਾ ਜਿਹੜੀ ਹੈ ਉਹ ਲੈ ਕੇ ਚੱਲੀਏ। ਆਪਾਂ ਨੂੰ ਇਹਨਾਂ ਚੀਜ਼ਾਂ ਵੱਲ ਸੋਚਣਾ ਚਾਹੀਦਾ ਹੈ, ਇਹਨਾਂ ਚੀਜ਼ਾਂ ਵੱਲ ਸਾਨੂੰ ਵਿਚਾਰਨਾ ਚਾਹੀਦਾ ਹੈ, ਜਿਹਦੇ ਨਾਲ ਸਾਡੇ 'ਤੇ ਨਾ ਕਿਰਪਾ ਹੋਵੇ, ਜਿਹਦੇ ਨਾਲ ਸਾਡੇ 'ਤੇ ਨਾ ਸਤਿਗੁਰੂ ਦੀ ਮਿਹਰ ਵਰਤੇ। ਸੋ ਪਿਆਰਿਓ, ਆਪਾਂ ਇੱਕ ਦੂਜੇ ਨੂੰ ਦਾਨ ਦਈਏ, ਵਿੱਦਿਆ ਦਾ ਦਾਨ, ਇੱਕ ਦੂਜੇ ਦੀ ਸਹਾਇਤਾ ਕਰੀਏ। ਸਾਨੂੰ ਲੋੜ ਹੈ, ਹੜ੍ਹਾਂ ਦੇ ਵਿੱਚ ਜਿਵੇਂ ਇੱਕ ਦੂਜੇ ਦੀ ਮਦਦ ਕੀਤੀ ਹੈ ਨਾ, ਆਹ ਚੀਜ਼ਾਂ ਸਾਨੂੰ ਹਮੇਸ਼ਾ ਇੱਕ ਦੂਜੇ ਲਈ, ਇੱਕ ਦੂਜੇ ਪ੍ਰਤੀ ਆਪਣੀਆਂ ਦੁਸ਼ਮਣੀਆਂ ਭੁਲਾ ਕੇ ਚੱਲਣਾ ਚਾਹੀਦਾ ਤੇ ਸਤਿਗੁਰੂ ਸਾਡੇ 'ਤੇ ਫੇਰ ਖੁਸ਼ ਹੋਣਗੇ, ਸਾਡੇ 'ਤੇ ਫੇਰ ਮੇਰੇ ਸਤਿਗੁਰੂ ਜੀ ਦਇਆਵਾਨ ਹੋਣਗੇ। ਸੋ ਗੁਰਮੁਖ ਪਿਆਰਿਓ, ਇਹਨਾਂ ਚੀਜ਼ਾਂ ਨੂੰ ਸੋਚ ਕੇ ਚੱਲੀਏ। ਆਪਾਂ ਨੂੰ ਅੱਜ ਲੋੜ ਹੈ ਜੀ ਇੱਕ ਦੂਜੇ ਦਾ ਸਹਾਰਾ ਬਣਨ ਦੀ। ਆਪਾਂ ਗੁਰੂ ਦੀ ਬਾਣੀ ਦਾ ਪ੍ਰਚਾਰ ਕਰੀਏ, ਸ਼ਬਦ ਦਾ ਪ੍ਰਚਾਰ ਕਰੀਏ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ ਤੇ ਹੋਰਾਂ ਨੂੰ ਵੀ ਲਾਈਏ, ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ ਅੱਗੇ ਤੋਰੀਏ। ਸੋ ਪਿਆਰਿਓ, ਆਪਾਂ ਫੇਰ ਹੀ ਗੁਰੂ ਦੀ ਖੁਸ਼ੀ ਦੇ ਅਸਲ ਹੱਕਦਾਰ ਜਿਹੜੇ ਆ ਉਹ ਬਣ ਪਾਵਾਂਗੇ। ਸੋ ਇਹਨਾਂ ਚੀਜ਼ਾਂ ਨੂੰ ਸਮਝਣ ਦਾ ਯਤਨ ਕਰੀਏ। ਸਤਿਗੁਰੂ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।